Hãy subscribe cho kênh Ghiền bắt Gõ bắt không ਬਿੰਤੀ ਐ ਤੇ ਮਾਈ ਲਾਂਖਾ ਆਇਆ ਇਹਦਾ ਇਹ ਆ ਪੂਰੇ ਨਾਲ ਲਾ ਕੇ ਉੱਥੇ ਲਾ ਕੇ ਧੱਕਾ ਇਹ ਸੁਣਾ ਜਣਾ ਸਾਰੀ ਲਾਂ ਨਾ ਆ ਰਾ ਹੁਣ ਨਾਲ ਵਾਰੀ ਵਾਰੀ ਕੌਣ ਦੇਖਦੇ ਹੋ ਬੰਦੇ ਜੀ ਕੌਣ ਨਾਲ ਲਾਖ ਜਿੱਪ ਚੱਲਦਾ ਨਹੀਂ ਇਹ ਨਹੀਂ ਹੈ ਨਹੀਂ परवीन परवीन ओके जाओ तो और भी बड़ी बात है गा तो सारा गाड़ी नहीं है चैनल को पलट नहीं है और वाला कर लिए ਕੱਪ ਕਿ ਕਿਸ ਨੇ ਨਹੀਂ ਮਾਨਣਾ ਹਰੇਕ ਨਮਾਈਆਂ ਲਾਣਾ ਕੱਲੇ ਕੱਲੇ ਲਾਣਾ ਕੋਈ ਤਕਮ ਨਹੀਂ ਆਰਾਮ ਹੈ ਆਹਰਤਾ ਹਰਿ ਓਮ ਆਪਿ ਬਿਜਿਤਰਾਵਾ ਸਰਬੋ ਵਸ਼ਨਾ ਗਤਿ ਕੋਈ ਆ ਆਸਰਪਤ ਗੰਗਾ ਆਪਿ ਸੁ ਓ ਮਹਾਰਿਓ ਮਹਾਰਿਓ ਮੈਂ ਬਰਾਤੂ ਗੰਗਾ ਆਪਿ ਸੁ ਓ ਮਹਾਰਿ ਬੈਠਾ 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 ਕੋ ਬੰਦਾ ਬਿਸ਼ਨੂ ਓਮ ਹਰੀ ਓਮ ਹਰੀ ਓਮ ਹਰੀ ਓਮ ਮੰਗਲਮ ਭਗਵਾਨ ਬਿਸ਼ਨੂ ਮੰਗਲਮ ਕਰਦਾ ਮੰਗਲਮ ਪੁੰਗਰੀ ਕਾਰਸਾਏ ਮੰਗਲਾਇ ਤਨੁ ਹਰੀ ਓਮ ਪ੍ਰਥਮਾ ਗੁਰੂ ਕੋ ਵੰਦਨਾ ਦੂਤੀਏ ਆਦੀ ਗਣੇਸ਼ ਰਿਤਿਏ ਸਿਮਰਾ ਮੋ ਸਰਦਾ ਮੇਰੇ ਕਾਰਜ ਕਰੋ ਹਮੇਸ਼ ਸਦਾ ਭਵਾਨੀ ਦਾਇਨੀ ਗੋਰੀ ਪੁੱਤਰ ਗਣੇਸ਼ ਪਾਚੋ ਦੇਵ ਰਕਸ਼ਾ ਕਰੋ ਬ੍ਰਹਮਾ ਵਿਸ਼ਨੂ ਮੇਜੇਮ ਆਨੰਦੀ ਆਨੰਦ ਕਰੋ ਕਲਿਆਣੀ ਕਲਿਆਣ ਮੈਂ ਆਟ ਬਹਿਰ ਚਾਹੋ ਸੋਡਾ ਗਾੜੀ ਤੇ ਚਰਨਾ ਦਾ ਧਿਆਨ ਜੈ ਮਾ ਹਰਿ ਓਮ ਸਤਿ ਦੇਵਤਾ ਜੀ ਓਮ ਨਮੋ ਨਾਰਾਇਣ ਗ੍ਰਾਮ ਦੇਵਤਾ ਜੀ ਓਮ ਨਮੋ ਨਾਰਾਇਣ ਪੂਲ ਦੇਵ ਜੀ ਸਾਹਿਬ ਜੀ ਓਮ ਨਮੋ ਨਾਰਾਇਣ ਇਸ ਦੇਵਤਾ ਜੀ ਓਮ ਨਮੋ ਨਾਰਾਇਣ ਮਾਤਰ ਦੇਵੋ ਜੀ ਓਮ ਨਮੋ ਨਾਰਾਇਣ ਪਿਤਰ ਦੇਵੋ ਜੀ ਓਮ ਨਮੋ ਨਾਰਾਇਣ ਸਭ ਦੇਵੋ ਜੀ ਓਮ ਨਮੋ ਨਾਰਾਇਣ ਸਾਰੇ ਬ੍ਰਾਹਮਣੇ ਜੀ ਓਮ ਨਮੋ ਨਾਰਾਇਣ ਬਾਬਾ ਮੇਜ ਜੀ ਓ ਨਮੋ ਨਾਰਾਇਣ ਬਾਬਾ ਪ੍ਰੇਮਗਿਰੀ ਜੀ ਓਮ ਨਮੋ ਨਾਰਾਇਣ ਸਤਿ ਭਗਵਾਨ ਜੀ ਓਮ ਨਮੋ ਨਾਰਾਇਣ ਹਰੀ ਓਮ ਗੰਗੇ ਅਮਨੇ ਜੈ ਗੋਦ ਗੰਗੇ ਨਮਨ ਮਾਮੀ ਗੰਗੇ ਤਪਤ ਪੰਕਜ ਨਪ ਓ ਮਾਦ ਬਾਈ ਨਮ ਕੇਸ ਬਾਈ ਨਮ ਨਾਰਾਇਣ ਨਾ ਓਮ ਕੰਨਿਆ ਸਰੂਪਿ ਨੈਣ ਦੇਵੀ ਨਮ ਓਮ ਜੰਤੀ ਮੰਗਲਾ ਕਾਲੀ ਵਦਰਾ ਕਾਲੀ ਕਾ ਪਾਣੀ ਦੁਰਗਾ ਕਸਮ ਸਿਵਾ ਦਾਤਰੀ ਸਵਾਸਦਾ ਨਮਸਤੇ યા ਦੇਵੀ ਸਰਬੂਤੇਸੂ ਕਨਿਆਰਪੇਣ ਸਚਿਤਾ ਨਮਸਤਸੇ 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 ਨਵਾ ਨਿਆਣਾ ਦੇਵੀ ਨਮਾ ਚਿੰਤਾ ਪੂਰਣੀ ਨਮਾ ਚਵਾਰ ਜੀ ਨਮਾ ਭਗਵਾਨ ਮੁਖੀ ਦੇਵੀ ਨਮਤ ਮੁਂਡੇ ਨਮਨ ਦੁਰਗਾ ਨਮ ਚੰਡੀ ਕਾਏ ਨਮਹਾ ਪੁਲੇਵਾ ਦੇ ਵਿੱਚ ਇਹ ਐਗਜ਼ੈਕਟਲੀ ਕੇਂਦਰੀ ਚੇਰੀ ਚੇਰੀ ਸਹਾਰਾ ਲਾਉਣ ਨੂੰ ਫਾਇਦ। ਪਰ ਇਸੇ ਨੂੰ ਨਹੀਂ ਮਰ ਸਕਣ। ਨਿੱਕਲੇ ਹੱਥ ਫੈਰਾਂਗੇ। ਐਂਡਰ ਅੰਤਲੀ ਕੰਨੂ ਮਾਰੋ। ਅੰਤਲੀ ਗੈਨ। ਸਾਡੇ ਦੋ ਪਾਰ ਨੂੰ ਸਕੇ ਨਹੀਂ। ਅੰਤਲੀ। ਪਲੇਰ ਉੱਤੇ। ਆਲਾ ਪੋਰ ਲੋਰ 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 ਲੋਰ। ਹਰੀਓ ਮਾ ਸਵਤਨਾਈ।

सूर्य से विष्णु त्रवो से वैशम से विष्णु वेतवा ओम अग्नि रे देवता भातो देवता सूर्य देवता चंद्रमा देवता बसबो देवता रुद्र देवता आदित्य देवता मरुतो देवता विशवती देवता देवते इंद्रो देवता वरुणो देवता दौ सात्यौ साति पृथवे साति राहपा साति लोकथेय साति वंशपतेः सात्रि विश्वे देव सि ब्रह्मा साती सर्वगम् साति साती सामा सातिरेतिषु सात्रि भवतो हरि ओम विश्वानि देवः स्वर्ति दुरतां नि परसुभयत भद्रं तन असोभ इमा रुद्राय दबसे कपर्धने इत्यादि प्रवारहे मतीयथा संसति पदे चतुष्पदे स्वापुरम् करामे अस्मिनातुरम् एतन्तदे तदे बति यगं प्रवो विश्वपते भरमणे तेन यगपति तेन मा मम मनोरजुतिरचि कृता मदस्याः विश्वपति यगमिम तनो तव रेषु समे ददातु विश्वे देवा समताम अथ वे पिता न विजन्ते सर्वमे भवति हयों गणानं तः गणपते गुम् अवामये प्रियाणं तः प्रियपते गुम् अवामये ਕਾਨਿ ਦੇਵਤੇ ਗੰਗਾ ਬਹਾ ਮਹੇ ਪਸੋ ਮਮਜਾ ਜੀਰ ਨੂੰ ਹਥਰ ਤਾਂ ਬਸ ਇਹ ਬਸ ਟੋਟੇ ਬਸ ਹੋ ਗਿਆ ਉਹ ਟੱਕਣਾ ਹੁੰਦਾ ਗਿਆ ਹੋ ਗਿਆ ਸਾਰਾ ਚੁੱਕਾ ਚੁੱਕਾ ਸਾਰੇ ਗਣਨੰਤਾ ਗਣਪਤੇ ਗੰਗਾ ਬਹਾ ਮਹੇ ਪ੍ਰਿਆਣੰਤਾ ਪ੍ਰਿਆਪਤੇ ਗੰਗਾ ਬਹਾ ਮਹੇ ਨਿਦੇਨੰਤਾ ਦੇਦੇ ਪਤੇ ਗੰਗਾ ਬਹਾ ਮਹੇ ਪਸੋ ਮਮਜਾਨਿ ਵਰਵਤੰ ਮਜਾ ਸੇ ਗਰਬਾਦੰ ਨਮੋ ਗਣੇ ਜੋ ਗਣਪਤੀ ਵਸਬੋ नमो नमो वे ब्रतो नमो ग्रीषपति वेसो नमो नमो भी रूपे पियो विश्वी वेसो नमो नमो ओम अम्बे अम्बिके अम्बा हरिओम गज़ल बोस्तो बि नासो वादिनम आम पिजनी यादार विद्यारंभे विवाहे च परदेशे निर्गमन सत्रावे संगृते विघ्नतः न जायते अस्य माता ममली पितस्य मेषप्रमूसकोवान सुकलमबरं धरं देव सतीवर्णं छात्रभोज्यं प्रसन्न बन्दं धायते सर्वोपिग्रसा मंगला भगवान विष्णु मंगला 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 पुंडरीकासे मंगलायतनु हरि कृष्णाय वासुदेवाय हरे परमात्मने प्रणत केना गोविंदाय नमः ओम सर मंगल मांगले दिवे सर्वोत्सादिके सरने त्रिमके गौरी नारायणी नमस्ते ओम भूर्भुवस्व भगवंता साक्षात प्रभव ईकशत्रिष्टोपदेश प्रोवर्दो भव इनो सारे साल सारे सालों किसी गुरुजनो साल लागो पाटी पूजा लयाने इतना भाई भाई उनो फायका फायते ला भी पाटी पूजा ਉਹ ਪਾਣੀ ਐ ਪਾਣੀ ਨਹੀਂ ਪਾਣੀ ਹੋਰ ਨਾ ਪਾਣੀ ਨਹੀਂ ਲੈਣਾ ਦਰਸ਼ਨ ਲਵਾ ਦੱਸ ਦਰਸ਼ਨ ਲਵਾ ਦੱਸ ਪਾਗਾ ਜੀ ਇਹ ਨਹੀਂ ਇਹ ਦੱਸੋ ਨਾਲ ਕੰਨ ਕਦੀ ਅਰਧਕ ਤੇ ਆਪ ਲਾਉਣਾ ਲੋ ਜੇ ਕਿਸੇ ਕਦੀ ਚੱਲ ਗਈ ਹੁੰਦੀ ਸੀ ਆਹ ਕੰਢਾ ਲਾਓ पार, दो morally प्रम्या or हो तो समया चैैै ਅਗਮਲਾ ਲੈ ਲਿਆ ਨਾ ਨਾ ਕਰੋ ਨਾ ਤੱਕਾ ਦਿਓ ਆਰਿਓ ਬੋਲੇ ਸ੍ਰੀ ਬਿਸ਼ਨੂ ਬਿਸ਼ਨੂ ਸ੍ਰੀ ਬਿਸ਼ਨੂ ਸ੍ਰੀ ਬਿਸ਼ਨੂ ਸ੍ਰੀ ਬਿਸ਼ਨੂ ਆਰਿਓ ਸ੍ਰੀ ਬਿਸ਼ਨੂ ਬਿਸ਼ਨੂ ਜੇ ਪ੍ਰਮਾਥਮੇ ਨਮਾਹ శ్రీ ਮਦਵਾਗਵਤੋ ਮਾ ਪੁਰਸੇ ਬਿਸ਼ਨੂ ਰਖ ਗਿਆ ਪ੍ਰਵਦਤ ਮਾਤਸਿਆ ਬ੍ਰਾਹਮਣੇ ਜਿਹੜੇ ਆਪਰਾ ਸੇ ਜੰਮੂ ਤੋਂ ਹੈ ਭਾਰਤਕੰਡੇ ਭਾਰਤਵਰਸ਼ ਆਇਆ ਇੰਤਰ ਦੇ ਸੇ ਪੰਜਾਬਾ ਨਾ ਪੁੰਨਿਆਕ ਖੇਤਰੇ ਹਸਿਆ ਪਰਮੰਡਲੇ ਗਰਸਨ ਕੋਂਡਲੇ ਬਾਬਾ ਮੇਸਚਾਰ ਸਿੱਟੇ ਬਿਠੋ ਸਥਾਨ ਹੈ ਸਾਰਥੀ ਨਾਲ ਸੰਬੰਧਿਤ 2022 ਸੰਬੰਧਿਤ ਮਾਸਾ ਨਾਮ ਉਤਮਾ ਸੇ ਅਮੁਕ ਵਾਸੇ ਭਾਗੁਨ ਵਾਸੇ ਮੁਖ ਪਖਸੇ ਕ੍ਰਿਸ਼ਨ ਪਖਸੇ ਮੁਖ ਮੁਖਾਇ ਨ ਸੂਰਿਆ ਉਤਰੀਆ ਨੇ ਮੁਖਾਸੀ ਸੂਰਿਆ ਸਤੇ ਮੇਰ ਰਾਸ਼ੀ ਸੂਰਿਆ ਸਰਬ ਮੁਖ ਨਮੇ ਅਜਨਾਸੇ ਮੁਖ ਸਭ ਲਾਕਾ ਨਿਵਾਸੀ ਅਬ ਆਪਣਾ ਨਾਮ ਆਪਣਾ ਗੋਤ ਆਪਣ ਲੈ ਮੁਖ ਨਾ ਆਉਣਾ ਜਦ ਮਨਾ ਸੇ ਮੁਖ ਉਤਰ ਸੇ ਮੁਖ ਬਸੇ ਸੇ ਸਭ ਲਾਕਾ ਨਮਾਜੀ ਦਾ ਪਰਮਾਰ ਸਿਆ ਗਾਇਕ ਬਾਜੀ ਦਾ ਮਾਨਸੀ ਗਿਆਤਾ ਗਿਆ ਸਕਾ ਦੋਤ ਪਰਿਹਾਸ ਦੀ ਪੂਰੀ ਸਾਣਾ ਪਤਾ ਪ੍ਰਾਪਤ ਆਰਥ

ओम दऊ शांति अंतरिक्षौ तौ सांति पितो मे शांति रहा पाति नमः नमो सांति ब्रह्म सांति सर्वे नमः सांति सामा शांति रेदि सुशांत रभव ओम त्रिगुणसवाम अर्चामि ततवया रात नया mere jile ka nam hai aligarh aur <laughs> ye hui hai ran gopesh hola hola alag hai lekin loye puri dawa le paye hai hum acha lagana hai baje lagwa lo ye hai jo hai ye kadenge 2000 la

து மா